ਦੇ ਕਲਾਮ ਦਾ ਟੌਪਿਕ ਹੈ, ਉਹ ਟੌਪਿਕ ਹੈ ਜਿੱਥੋਂ ਸ਼ੁਰੂ ਹੋਏ ਉੱਥੇ ਖਤਮ ਹੋਏ। ਆਓ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਪੜ੍ਹਦੇ ਹਾਂ ਪਹਿਲਾ ਸੈਮੂਅਲ ਉਹਦਾ 10 ਅਧਿਆਏ ਉਹਦੀ ਪਹਿਲੀ ਆਇਤ ਤੋਂ।
Thank you, Jesus. ਫਿਰ ਸੈਮੂਅਲ ਨੇ ਇੱਕ ਤੇਲ ਦੀ ਕੁੱਪੀ ਲੈ ਕੇ ਉਹਦੇ ਸਿਰ ਉੱਤੇ ਡੋਲ੍ਹ ਦਿੱਤੀ ਅਤੇ ਉਹਨੂੰ ਚੁੰਮ ਕੇ ਆਖਿਆ, ਭਲਾ ਯਹੋਵਾ ਨੇ ਤੈਨੂੰ ਇਸ ਕਰਕੇ ਮਸਹ ਕੀਤਾ ਜੋ ਤੂੰ ਇਹ ਮੀਰਾਸ ਦਾ ਪ੍ਰਧਾਨ ਬਣੇ।
ਆਮੀਨ। ਪਰਮੇਸ਼ਰ ਦੇ ਪ੍ਰੇਮੀਓ, ਇੱਥੇ ਇੱਕ ਬੰਦੇ ਦਾ ਜ਼ਿਕਰ ਹੈ, ਪਰਮੇਸ਼ਰ ਦੇ ਬੰਦੇ ਦਾ ਜ਼ਿਕਰ ਹੈ, ਜਿਹਦਾ ਨਾਂ ਸੈਮੂਅਲ ਹੈ। ਅਤੇ ਸੈਮੂਅਲ ਇੱਕ ਬੰਦੇ ਦੇ ਸਿਰ ਦੇ ਉੱਤੇ ਤੇਲ ਡੋਲ੍ਹਦਾ ਏ ਅਤੇ ਉਹਨੂੰ ਚੁੰਮਦਾ ਏ ਅਤੇ ਉਹਨੂੰ ਮੀਰਾਸ ਦਾ ਪ੍ਰਧਾਨ ਬਣਾ ਦਿੰਦਾ ਏ। ਉਹਦਾ ਨਾਮ ਸ਼ਾਊਲ ਏ। ਇਸ ਜਗ੍ਹਾ ਤੇ ਦੋ ਜਣੇ ਨੇ, ਇੱਕ ਸ਼ਾਊਲ ਏ ਤੇ ਦੂਜਾ ਸੈਮੂਅਲ ਏ। ਕਿੰਨੇ ਜਣੇ ਆ ਜੀ? ਦੋ ਜਣੇ ਆ। ਸ਼ਾਊਲ ਨੂੰ ਇਸ ਜਗ੍ਹਾ ਤੇ ਮਸਹ ਕੀਤਾ ਜਾਂਦਾ ਹੈ ਸੈਮੂਅਲ ਦੇ ਦੁਆਰਾ, ਉਹਦੇ ਸਿਰ ਦੇ ਉੱਤੇ ਤੇਲ ਡੋਲ੍ਹਿਆ ਜਾਂਦਾ ਹੈ। ਖੁਦਾ ਦੇ ਲੋਕੋ, ਤੇਲ ਦੇ ਉੱਤੇ ਜਦੋਂ ਪ੍ਰੇਅਰ ਹੁੰਦੀ ਏ, ਉਹਦੇ ਉੱਤੇ ਇੱਕ ਮਸਹ ਹੁੰਦਾ ਏ। ਉਹ ਮਸਹ ਜਦੋਂ ਤੁਹਾਡੇ ਉੱਤੇ ਰਿਲੀਜ਼ ਹੁੰਦਾ ਏ ਤੇ ਪਰਮੇਸ਼ਰ ਤੁਹਾਡੇ ਜੀਵਨਾਂ ਦੇ ਵਿੱਚੋਂ ਬੰਧਨ ਤੋੜ ਦਿੰਦਾ ਏ। ਤੇ ਜਿਸ ਜਗ੍ਹਾ ਤੇ ਤੁਸੀਂ ਹੁੰਦੇ ਹੋ, ਜਦੋਂ ਤੇਲ ਦੇ ਨਾਲ ਪ੍ਰਾਰਥਨਾ ਹੁੰਦੀ ਏ, ਤੇਲ ਤੁਹਾਡੇ ਉੱਤੇ ਲੱਗਦਾ ਏ ਤੇ ਖੁਦਾ ਦੇ ਲੋਕੋ, ਕਲਾਮ ਦੱਸਦਾ ਏ ਕਿ ਤੁਹਾਡੀ ਉਹ ਜਗ੍ਹਾ ਨਹੀਂ ਬਲਕਿ ਜਗ੍ਹਾ ਬਦਲ ਕੇ ਰੱਖ ਦਿੰਦਾ ਹੈਗਾ ਪਰਮੇਸ਼ਵਰ।
ਆਮੀਨ।
ਤੇ ਮੈਂ ਬਲੀਵ ਕਰਦਾ ਵਾਂ ਕਿ ਅੱਜ ਤੁਸੀਂ ਇਸ ਜਗ੍ਹਾ ਤੇ ਜਿੰਨੇ ਜਣੇ ਆਏ ਹੋ, ਪਰਮੇਸ਼ਰ ਤੁਹਾਡੀਆਂ ਤਰੱਕੀਆਂ ਦੇ ਨਾਲ ਤੁਹਾਡੀ ਜਗ੍ਹਾ ਨੂੰ ਬਦਲਣ ਵਾਲਾ ਹੈਗਾ ਹੈ।
ਆਮੀਨ।
ਪਰਮੇਸ਼ਰ ਤੁਹਾਨੂੰ ਖੁਸ਼ਖਬਰੀ ਦੇਣ ਵਾਲਾ ਹੈਗਾ ਹੈ।
ਆਮੀਨ।
ਪਰਮੇਸ਼ਰ ਤੁਹਾਡੇ ਉੱਤੇ ਕਿਰਪਾ ਕਰਨ ਵਾਲਾ ਹੈਗਾ ਹੈ। ਤੇ ਖੁਦਾ ਦੇ ਲੋਕੋ, ਇੱਥੇ ਜਿਹੜਾ ਸ਼ਾਊਲ ਹੈ, ਸ਼ਾਊਲ ਮਸਹ ਕਿੱਦਾਂ ਹੁੰਦਾ ਹੈ, ਮੀਰਾਸ ਦਾ ਪ੍ਰਧਾਨ ਕਿਵੇਂ ਬਣਦਾ ਹੈ? ਕਲਾਮ ਦੇ ਵਿੱਚ ਲਿਖਿਆ ਕਿ ਇਹਨਾਂ ਦੀਆਂ ਖੋਤੀਆਂ ਗਵਾਚ ਗਈਆਂ ਨੇ ਅਤੇ ਖੋਤੀਆਂ ਨੂੰ ਲੱਭਦਾ ਲੱਭਦਾ ਸੈਮੂਅਲ ਦੇ ਕੋਲ ਗਿਆ ਚਲਾ ਏ। ਤੇ ਜਦੋਂ ਸੈਮੂਅਲ ਦੇ ਕੋਲ ਜਾ ਰਿਹਾ ਸੀਗਾ ਤੇ ਪਰਮੇਸ਼ਵਰ ਨੇ ਸੈਮੂਅਲ ਨੂੰ ਕਹਿ ਦਿੱਤਾ, ਇਹ ਉਹ ਬੰਦਾ ਏ ਜਿਹਨੂੰ ਮੈਂ ਇਸਰਾਇਲ ਦਾ ਰਾਜਾ ਬਣਾਉਣਾ ਚਾਹੁੰਦਾ ਵਾਂ। ਜਦੋਂ ਇਹ ਤੇਰੇ ਕੋਲ ਆਵੇ, ਤੂੰ ਇਹਨੂੰ ਮਸਹ ਕਰ ਦੇਈਂ ਤੇ ਆਉਣ ਵਾਲਾ ਰਾਜਾ ਇਹੀ ਹੋਵੇਗਾ।
ਆਮੀਨ।
ਕਿਉਂਕਿ ਤੁਸੀਂ ਇਹੋ ਜਿਹੇ ਪਰਮੇਸ਼ਰ ਨੂੰ ਜਾਣਦੇ ਹੋ ਜਿਹੜਾ ਰਾਜੇ ਬਣਾਉਣ ਦੀ ਤਾਕਤ ਰੱਖਦਾ ਏ। ਤੁਸੀਂ ਐਸੇ ਪਰਮੇਸ਼ਰ ਨੂੰ ਜਾਣਦੇ ਹੋ ਜਿਹੜਾ ਤੁਹਾਨੂੰ ਤਾਕਤਵਰ ਬਣਾਉਣ ਦੀ ਤਾਕਤ ਰੱਖਦਾ ਹੈਗਾ। ਤੁਸੀਂ ਐਸੇ ਪਰਮੇਸ਼ਰ ਨੂੰ ਜਾਣਦੇ ਹੋ ਜਿਹੜਾ ਬਾਂਝ ਔਰਤਾਂ ਨੂੰ ਪੁੱਤਰ ਦੇਣ ਦੀ ਤਾਕਤ ਰੱਖਦਾ ਹੈ। ਤੁਸੀਂ ਐਸੇ ਖੁਦਾ ਨੂੰ ਜਾਣਦੇ ਹੋ ਜਿਹੜਾ ਸੋਗ ਦੀ ਜਗ੍ਹਾ ਤੇ ਤੁਹਾਡੇ ਘਰਾਂ 'ਚ ਰੌਣਕ ਲਾਉਣੀ ਜਾਣਦਾ ਹੈਗਾ ਹੈ।
ਆਮੀਨ।
ਤੇ ਖੁਦਾ ਦੇ ਲੋਕੋ, ਇਸ ਜਗ੍ਹਾ ਤੇ ਜਦੋਂ ਸ਼ਾਉਲ ਦਾ ਮੇਲ ਹੁੰਦਾ ਪਰਮੇਸ਼ਰ ਦੇ ਬੰਦੇ ਦੇ ਨਾਲ, ਉਹਨੂੰ ਮਸਹ ਕੀਤਾ ਜਾਂਦਾ ਹੈ ਅਤੇ ਉਹ ਰਾਜਾ ਬਣ ਜਾਂਦਾ ਹੈ। ਉਹਦਾ ਸਫ਼ਰ ਜਾਨਵਰਾਂ ਤੋਂ ਸ਼ੁਰੂ ਹੁੰਦਾ ਹੈ। ਖੋਤੀਆਂ ਲੱਭਦਾ ਲੱਭਦਾ ਉਹ ਸੈਮੂਅਲ ਦੇ ਕੋਲ ਪਹੁੰਚ ਜਾਂਦਾ ਹੈ ਅਤੇ ਪ੍ਰਭੂ ਦੀ ਅਗਵਾਈ ਦੇ ਨਾਲ ਸੈਮੂਅਲ ਦੇ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਹੈ ਤੇ ਪਰਮੇਸ਼ਰ ਉੱਥੇ ਸੈਮੂਅਲ ਜਿਹੜਾ ਪਰਮੇਸ਼ਰ ਦੀ ਆਵਾਜ਼ ਨੂੰ ਸੁਣਦਾ ਹੈ ਅਤੇ ਸ਼ਾਉਲ ਨੂੰ ਰਾਜਾ ਬਣਾ ਦਿੰਦਾ ਹੈ। ਹਾਲੇਲੂਇਆ। ਜਦੋਂ ਉਹਦੇ ਉੱਤੇ ਤੇਲ ਡੁੱਲਦਾ ਏ ਤੇ ਤੇਲ ਦੇ ਨਾਲ ਹੁੰਦਾ ਕੀ ਏ? ਕਲਾਮ ਦੇ ਵਿੱਚ ਪੜ੍ਹੀਏ 10 ਅਧਿਆਇ ਉਹਦੀ 6 ਆਇਤ ਤੋਂ।
ਤਦ ਯਹੋਵਾ ਦਾ ਆਤਮਾ ਤੇਰੇ ਉੱਤੇ ਆਵੇਗਾ ਅਤੇ ਤੂੰ ਵੀ ਉਹਨਾਂ ਦੇ ਨਾਲ ਅਗਮ ਵਾਚੇਂਗਾ, ਸਗੋਂ ਤੂੰ ਹੋਰ ਡੋਲ ਦਾ ਮਨੁੱਖ ਬਣ ਜਾਵੇਂਗਾ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਜਦੋਂ ਤੇਲ ਦੇ ਨਾਲ ਪ੍ਰਾਰਥਨਾ ਹੁੰਦੀ ਏ, ਤੇਲ ਦੇ ਨਾਲ ਯੂਥ ਨੂੰ ਮਸਹ ਕੀਤਾ ਜਾਂਦਾ ਏ, ਤੇਲ ਦੇ ਨਾਲ ਐਲਡਰ ਨੂੰ ਮਸਹ ਕੀਤਾ ਜਾਂਦਾ ਏ, ਤੇਲ ਦੇ ਨਾਲ ਪਾਸਟਰ ਨੂੰ ਮਸਹ ਕੀਤਾ ਜਾਂਦਾ ਏ, ਤੇ ਉਹ ਹੋਰ ਹੀ ਡੋਲ ਦਾ ਇਨਸਾਨ ਬਣ ਜਾਂਦਾ ਏ। ਬਣ ਜਾਂਦਾ ਜੀ। ਜਦੋਂ ਤੇਲ ਲੱਗਦਾ ਏ ਤੇ ਕਲਾਮ ਦੱਸਦਾ, ਉਹ ਹੋਰ ਹੀ ਡੋਲ ਦਾ, ਹੋਰ ਹੀ ਤਰੀਕੇ ਦਾ ਬੰਦਾ ਬਣ ਜਾਂਦਾ ਏ। ਜਦੋਂ ਮਸਹ ਦੀ ਪ੍ਰਾਰਥਨਾ ਹੁੰਦੀ ਏ, ਮਸਹ ਦੀ ਪ੍ਰਾਰਥਨਾ ਤੁਹਾਡਾ ਤਰੀਕਾ ਬਦਲ ਦਿੰਦੀ ਏ। ਮਸਹ ਦੀ ਪ੍ਰਾਰਥਨਾ ਤੁਹਾਡੇ ਗੱਲ ਕਰਨ ਦਾ ਢੰਗ ਬਦਲ ਦਿੰਦੀ ਏ। ਮਸਹ ਦੀ ਪ੍ਰਾਰਥਨਾ ਤੁਹਾਡਾ ਚਾਲ ਚੱਲਣ ਬਦਲ ਦਿੰਦੀ ਏ। ਮਸਹ ਦੀ ਪ੍ਰਾਰਥਨਾ ਤੁਹਾਡੇ ਮੇਲ ਜੋਲ ਨੂੰ ਵਧਾ ਦਿੰਦੀ ਏ। ਮਸਹ ਦੀ ਪ੍ਰਾਰਥਨਾ ਜਿਹੜੀ ਤੁਹਾਨੂੰ ਤਾਕਤਵਰ ਬਣਾ ਦਿੰਦੀ ਏ। ਮਸਹ ਦੀ ਪ੍ਰਾਰਥਨਾ ਜਿਹੜੀ ਤੁਹਾਨੂੰ ਕੰਗਾਲ ਤੋਂ ਰਾਜਾ ਬਣਾਉਣ ਦੀ ਤਾਕਤ ਰੱਖਦੀ ਹੈ।
ਆਮੀਨ।
ਖੁਦਾ ਦੇ ਲੋਕੋ, ਇਹ ਹੋਰ ਹੀ ਡੋਲ ਦਾ ਇਨਸਾਨ ਬਣ ਗਿਆ। ਅਗਰ ਤੁਹਾਡੇ ਉੱਤੇ 1000 ਵਾਰੀ ਪਾਦਰੀ ਨੇ ਹੱਥ ਰੱਖਿਆ ਏ, ਤੁਸੀਂ 1000 ਵਾਰੀ ਰੋਜ਼ੇ ਰੱਖੇ ਨੇ, ਨਿੱਤ ਕਲਾਮ ਪੜ੍ਹਦੇ ਹੋ, ਤੇ ਤੁਹਾਡਾ ਤੌਰ ਤਰੀਕਾ ਨਹੀਂ ਬਦਲਿਆ, ਤੇ ਇਹਦਾ ਮਤਲਬ ਪ੍ਰਭੂ ਦੀ ਆਵਾਜ਼ ਨਹੀਂ, ਸ਼ੈਤਾਨ ਦੀ ਆਵਾਜ਼ ਨੂੰ ਸੁਣਿਆ ਜਾ ਰਿਹਾ ਹੈ। ਜਦੋਂ ਇੱਕ ਰੂਹ ਦਾ ਮਸਹ ਉਤਰਦਾ ਹੈ ਚਰਚ ਦੇ ਉੱਤੇ, ਜਦੋਂ ਇੱਕ ਅਭਿਸ਼ੇਕ ਉਤਰਦਾ ਹੈ ਚਰਚ ਦੇ ਉੱਤੇ, ਤੇ ਖੁਦਾ ਦੇ ਲੋਕੋ, ਉੱਥੇ ਰੂਹਾਂ ਦੀ ਤਬਦੀਲੀ ਹੋਣੀ ਸ਼ੁਰੂ ਹੋ ਜਾਂਦੀ ਹੈ, ਜੀਵਨ ਬਦਲਣੇ ਸ਼ੁਰੂ ਹੋ ਜਾਂਦੇ ਨੇ। ਤੇ ਮੈਂ ਬਲੀਵ ਕਰਦਾ, ਜਦੋਂ ਅੱਜ ਰੂਹ ਦੇ ਨਾਲ ਪ੍ਰਾਰਥਨਾ ਹੋਏਗੀ ਤੇ ਕਈ ਯੋਧੇ ਇਸ ਜਗ੍ਹਾ ਤੋਂ ਖੜੇ ਹੋ ਜਾਣਗੇ।
ਆਮੀਨ।
ਇੱਥੇ ਇਹ ਰਾਜਾ ਬਣ ਗਿਆ। ਇਹਦਾ ਸਫ਼ਰ ਕਿੱਥੋਂ ਸ਼ੁਰੂ ਹੋਇਆ? ਹੈਲੋ, ਹਾਂਜੀ, ਇਸ ਜਗ੍ਹਾ ਤੇ ਕਰਨ ਕੀ ਗਿਆ ਸੀਗਾ ਇਹ?
ਖੋਤੀਆਂ ਲੱਭਣ।
ਹਾਂਜੀ?
ਖੋਤੀਆਂ ਲੱਭਣ।
ਪਲੀਜ਼ ਉੱਚੀ ਬੋਲੀਏ। ਕੀ ਕਰਨ ਗਿਆ ਸੀ?
ਖੋਤੀਆਂ ਲੱਭਣ।
ਇਸ ਜਗ੍ਹਾ ਤੇ ਇਹਨਾਂ ਦੇ ਜਾਨਵਰ ਗਵਾਚੇ।
ਤੇ ਜਾਨਵਰ ਲੱਭਣ ਦੇ ਲਈ ਗਿਆ ਤੇ ਕੀ ਬਣ ਗਿਆ?
ਰਾਜਾ।
ਜਾਨਵਰ ਲੱਭਣ ਦੇ ਲਈ ਗਿਆ ਤੇ ਰਾਜਾ ਬਣ ਗਿਆ। ਸਫ਼ਰ ਜਾਨਵਰਾਂ ਤੋਂ ਸ਼ੁਰੂ ਹੁੰਦਾ ਹੈ ਤੇ ਰਾਜਾ ਬਣ ਜਾਂਦਾ ਹੈ। ਤੇ ਖੁਦਾ ਦੇ ਲੋਕੋ, ਜਦੋਂ ਬੰਦਾ ਰਾਜਾ ਬਣਦਾ ਹੈ, ਇੱਕ ਕੰਮ ਜ਼ਰੂਰ ਕਰਦਾ ਹੈ। ਜਦੋਂ ਬੰਦਾ ਧਨਵਾਨ ਬਣਦਾ ਹੈ, ਉਹਦੇ ਜੀਵਨ 'ਚ ਵੀ ਇਹ ਕੰਮ ਹੁੰਦਾ ਹੈ। ਜਦੋਂ ਰਾਜਾ ਬਣਦਾ ਹੈ, ਉਦੋਂ ਵੀ ਉਹਦੇ ਜੀਵਨ 'ਚ ਕੰਮ ਹੁੰਦਾ ਹੈ। ਜਦੋਂ ਬੰਦੇ ਦੀ ਜੀਵਨ ਦੇ ਵਿੱਚ ਬਹੁਤੀਆਂ ਖੁਸ਼ੀਆਂ ਆ ਜਾਂਦੀਆਂ ਨੇ, ਉਦੋਂ ਵੀ ਇਹ ਕੰਮ ਹੁੰਦਾ ਹੈ। ਉਹ ਕੰਮ ਪਤਾ ਹੀ ਕੀ ਹੈ? ਜਾਂ ਤਾਂ ਫਿਰ ਉਹ ਰੱਬ ਦੇ ਵਿੱਚ ਬਹੁਤ ਵੱਧ ਜਾਏਗਾ ਤੇ ਜਾਂ ਫਿਰ ਰੱਬ ਦੇ ਵਿਰੁੱਧ 'ਚ ਚੱਲਣਾ ਸ਼ੁਰੂ ਕਰੇਗਾ। ਜਿਆਦੀ ਬਰਕਤ ਬੰਦੇ ਦੇ ਕੋਲ ਆਉਂਦੀ ਏ, ਉਹਦੇ ਜੀਵਨ 'ਚ ਦੋ ਕੰਮ ਹੁੰਦੇ ਨੇ, ਜਾਂ ਤਾਂ ਰੱਬ ਦੇ ਵਿੱਚ ਵਧੇਗਾ ਜਾਂ ਰੱਬ ਦੇ ਵਿਰੋਧ 'ਚ ਖੜਾ ਹੋਵੇਗਾ। ਜੇ ਕਿਸੇ ਕੋਲ ਪੈਸਾ ਜ਼ਿਆਦਾ ਆ ਗਿਆ, ਜਾਂ ਉਹ ਰੱਬ ਦੇ ਨਾਲ ਮੇਲ ਕਰੇਗਾ ਤੇ ਜਾਂ ਰੱਬ ਦੇ ਨਾਲ ਵੈਰ ਕਰੇਗਾ। ਇਸ ਜਗ੍ਹਾ ਤੇ ਸ਼ਾਉਲ ਇੱਕ ਜਾਨਵਰ ਲੱਭਣ ਦੇ ਲਈ ਗਿਆ ਤੇ ਰਾਜਾ ਬਣ ਗਿਆ। ਇਹਨੂੰ ਬਰਕਤ ਮਿਲੀ ਏ ਤੇ ਬਰਕਤ ਦੇ ਨਾਲ ਇਹਨੇ ਕੀ ਕੀਤਾ ਏ? ਰੱਬ ਨਾਲ ਵੈਰ ਕੀਤਾ ਏ ਕਿ ਰੱਬ ਨਾਲ ਮਿਲਾਪ ਕੀਤਾ ਏ? ਕਲਾਮ ਦੇ ਵਿੱਚ ਅਸੀਂ ਪੜ੍ਹਦੇ ਹਾਂ 15 ਅਧਿਆਇ ਉਹਦੀ 9 ਆਇਤ ਤੋਂ।
ਪਰ ਸ਼ਾਉਲ ਅਤੇ ਲੋਕਾਂ ਦੇ ਅਗਾਗ ਨੂੰ ਅਤੇ ਚੰਗੀਆਂ ਭੇਡਾਂ ਅਤੇ ਬਲਦਾਂ ਅਤੇ ਮੋਟੇ-ਮੋਟੇ ਵੱਛਿਆਂ ਅਤੇ ਮੇਢਿਆਂ ਦਿਆਂ ਬੱਚਿਆਂ ਨੂੰ ਅਤੇ ਸਭ ਕੁਝ ਜੋ ਚੰਗਾ ਸੀ ਬਚਾ ਰੱਖਿਆ ਅਤੇ ਉਹਨਾਂ ਦਾ ਨਾਸ਼ ਕਰਨ ਵਿੱਚ ਰਾਜ਼ੀ ਨਾ ਹੋਇਆ, ਪਰ ਸਾਰੀਆਂ ਵਸਤੂਆਂ ਜੋ ਮਾੜੀਆਂ ਅਤੇ ਨਿਕੰਮੀਆਂ ਸਨ, ਉਹਨਾਂ ਨੂੰ ਸਤਿਆਨਾਸ਼ ਕਰ ਦਿੱਤਾ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਜਦੋਂ ਸ਼ਾਉਲ ਨੂੰ ਰਾਜਾ ਬਣਾਇਆ ਗਿਆ, ਪਰਮੇਸ਼ਰ ਨੇ ਇਹਨੂੰ ਇੱਕ ਸੁਨੇਹਾ ਲਾਇਆ ਕਿ ਤੂੰ ਜਿਸ ਜਗ੍ਹਾ ਤੇ ਲੜਾਈ ਕਰਨ ਵਾਲਾ ਏ, ਉਸ ਜਗ੍ਹਾ ਤੇ ਜੋ ਵੀ ਕੁਝ ਆਵੇ, ਸਭ ਕੁਝ ਖਤਮ ਕਰ ਦਵੀਂ, ਸਭ ਕੁਝ ਮਿਟਾ ਦਵੀਂ। ਇਹਨੇ ਕੀ ਕੀਤਾ? ਇਹਨੇ ਚੰਗੇ ਚੰਗੇ ਜਾਨਵਰ ਜਿਹੜੇ ਰੱਖ ਲਏ ਤੇ ਮਾੜਿਆਂ ਦਾ ਕੀ ਕਰਤਾ? ਨਾਸ਼ ਕਰਤਾ। ਕਲਾਮ ਦੇ ਵਿੱਚ ਲਿਖਿਆ, ਚੰਗੇ ਚੰਗੇ ਜਾਨਵਰ ਰੱਖ ਲਏ। ਪਰਮੇਸ਼ਰ ਦੀ ਆਵਾਜ਼ ਨਹੀਂ ਸੁਣੀ ਇਹਨੇ, ਪਰਮੇਸ਼ਰ ਦੀ ਗੱਲ ਵੱਲ ਮਨ ਨਹੀਂ ਲਾਇਆ, ਪਰਮੇਸ਼ਰ ਨੂੰ ਪਰਮੇਸ਼ਰ ਨਹੀਂ ਸਮਝਿਆ, ਪਰਮੇਸ਼ਰ ਤੋਂ ਦੂਰ ਹੋ ਗਿਆ। ਪਰਮੇਸ਼ਰ ਦੇ ਨਾਲ ਯਾਰੀ ਪਾਉਣ ਦੀ ਬਜਾਏ ਪਰਮੇਸ਼ਰ ਦੇ ਨਾਲ ਵੈਰ ਕਰਨਾ ਸ਼ੁਰੂ ਕਰ ਦਿੱਤਾ। ਖੁਦਾ ਦੇ ਲੋਕੋ, ਅੱਜ ਤੁਸੀਂ ਕਹਿੰਦੇ ਹੋ, ਪ੍ਰਭੂ ਸਾਨੂੰ ਧੀ ਦੀ ਬਰਕਤ ਦੇ, ਪੁੱਤ ਦੀ ਬਰਕਤ ਦੇ, ਨੌਕਰੀ ਦੇ, ਘਰ ਦੇ, ਸਾਨੂੰ ਧਨ ਦੌਲਤ ਦੇ। ਤੇ ਜਦੋਂ ਵੀ ਤੁਹਾਡੇ ਕੋਲੇ ਬਰਕਤ ਆਏਗੀ, ਤੁਹਾਡੇ ਸਾਹਮਣੇ ਵੀ ਦੋ ਆਪਸ਼ਨ ਹੋਣਗੇ, ਜਾਂ ਤੁਸੀਂ ਰੱਬ ਦੇ ਵਿੱਚ ਵਧੋਗੇ ਤੇ ਜਾਂ ਫਿਰ ਰੱਬ ਦੇ ਵਿੱਚ, ਹਾਂਜੀ, ਘਟ ਜਾਓਗੇ। ਪਲੀਜ਼ ਉੱਚੀ ਬੋਲਣਾ ਸਾਰੇ ਯੂਥ ਲਈ। ਜਾਂ ਰੱਬ ਦੇ ਵਿੱਚ ਵਧ ਜਾਓਗੇ ਤੇ ਜਾਂ ਫਿਰ, ਘਟ ਜਾਓਗੇ। ਇਸ ਜਗ੍ਹਾ ਤੇ ਇਹ ਜਾਨਵਰ ਲੱਭਣ ਗਿਆ ਏ, ਰਾਜਾ ਬਣ ਗਿਆ ਏ, ਰਾਜ ਕੀਤਾ ਇਹਨੇ ਲੰਬੇ ਸਮੇਂ ਤੱਕ ਇਸਰਾਇਲ ਦੇ ਉੱਤੇ। ਤੇ ਪਰਮੇਸ਼ਰ ਨੇ ਜਦੋਂ ਇਹਨੂੰ ਸੁਨੇਹਾ ਲਾਇਆ ਸ਼ਾਉਲ ਨੂੰ ਕਿ ਸਭ ਕੁਝ ਖਤਮ ਕਰ ਦੇ, ਇਹਨੇ ਚੰਗੇ ਚੰਗੇ ਜਾਨਵਰ ਨੇ ਜਿਹੜੇ ਰੱਖ ਲਏ ਤੇ ਮਾੜਿਆਂ ਨੂੰ ਖਤਮ ਕਰ ਦਿੱਤਾ। ਪਰਮੇਸ਼ਰ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਪਰਮੇਸ਼ਰ ਫੇਰ ਸੈਮੂਅਲ ਨੂੰ ਬੋਲਿਆ, ਕਹਿੰਦਾ, ਜਿਹਨੂੰ ਰਾਜਾ ਬਣਾਇਆ ਗਿਆ ਹੈ, ਉਹ ਭ੍ਰਿਸ਼ਟ ਹੋ ਗਿਆ ਹੈ, ਤੇ ਜਾ ਉਹਨੂੰ ਰਾਜਗੱਦੀ ਤੋਂ ਲਾਹ ਦੇ। ਖੁਦਾ ਦੇ ਲੋਕੋ, ਪਰਮੇਸ਼ਵਰ ਲਾਹੁਣਾ ਵੀ ਜਾਣਦਾ ਹੈ, ਚੜ੍ਹਾਉਣਾ ਵੀ ਜਾਣਦਾ ਹੈ। ਪਰਮੇਸ਼ਰ ਹਸਾਉਣਾ ਵੀ ਜਾਣਦਾ ਹੈ, ਰਵਾਉਣਾ ਵੀ ਜਾਣਦਾ ਹੈ। ਪਰਮੇਸ਼ਰ ਮਿਲਾਉਣਾ ਵੀ ਜਾਣਦਾ ਹੈ, ਵਿਛੋੜਨਾ ਵੀ ਜਾਣਦਾ ਹੈ। ਜੇ ਰੱਬ ਨੇ ਤੁਹਾਨੂੰ ਮਿਲਾਇਆ ਹੈ, ਰੱਬ ਦਾ ਧੰਨਵਾਦ ਕਰੋ। ਰੱਬ ਨੇ ਤੁਹਾਡੇ ਘਰ 'ਚ ਰੌਣਕ ਦਿੱਤੀ ਹੈ, ਰੱਬ ਦਾ ਧੰਨਵਾਦ ਕਰੋ। ਰੱਬ ਨੇ ਤੁਹਾਡੇ ਰਾਹਾਂ ਨੂੰ ਸੁਖਾਲੇ ਕੀਤਾ ਹੈ, ਰੱਬ ਦਾ ਧੰਨਵਾਦ ਕਰੋ। ਜੇ ਰੱਬ ਨੇ ਤੁਹਾਨੂੰ ਮਿਲਾਇਆ ਹੈ ਤੇ ਤੁਸੀਂ ਰੱਬ ਦੇ ਨਾਲ ਮਿਲੇ ਰਹੋ। ਇਸ ਨਾਲ ਜੱਗ ਵੀ ਖੁਸ਼ ਹੋਏਗਾ ਤੇ ਰੱਬ ਵੀ ਖੁਸ਼ ਹੋਏਗਾ ਤੁਹਾਡੇ ਜੀਵਨ ਦੇ ਵਿੱਚ।
ਆਮੀਨ।
ਤੇ ਖੁਦਾ ਦੇ ਲੋਕੋ, ਉਹ ਜਾਨਵਰ ਜਿਹੜੇ ਲੁਕੋਏ ਸੀ, ਰੱਬ ਨੂੰ ਪਸੰਦ ਨਹੀਂ ਆਇਆ ਇਹਦਾ ਤਰੀਕਾ, ਢੰਗ। ਕਈ ਵਾਰੀ ਸਾਨੂੰ ਆਪਣਾ ਤਰੀਕਾ ਬੜਾ ਵਧੀਆ ਲੱਗਦਾ। ਹਰੇਕ ਬੰਦਾ ਆਪਣੇ ਘਰ ਦੇ ਵਿੱਚ ਸਿਆਣਾ ਹੁੰਦਾ ਹੈ, ਹਰੇਕ ਬੰਦਾ ਆਪਣੀਆਂ ਗੱਲਾਂ 'ਚ ਸਿਆਣਾ ਹੁੰਦਾ ਹੈ, ਹਰੇਕ ਬੰਦਾ ਜਿਹੜਾ ਆਪਣੇ ਤਰੀਕੇ ਨੂੰ ਬੜਾ ਘੈਂਟ ਮੰਨਦਾ ਹੈ। ਪਰ ਜਦੋਂ ਵਿਚਰੀਏ, ਸਮਾਜ ਦੇ ਵਿੱਚ ਚੱਲੀਏ, ਲੋਕਾਂ 'ਚ, ਤੇ ਉਦੋਂ ਪਤਾ ਲੱਗ ਜਾਂਦਾ ਹੈ ਕਿ ਸਾਡੇ ਪੱਲੇ ਸਿਆਣਪ ਕਿੰਨੀ ਕੁ ਹੈ। ਸ਼ਾਉਲ ਨੂੰ ਇਹ ਤਰੀਕਾ ਆਪਦਾ ਬੜਾ ਵਧੀਆ ਲੱਗਾ, ਪਰ ਰੱਬ ਨੂੰ ਵਧੀਆ, ਹਲੋ, ਰੱਬ ਨੂੰ ਇਹ ਤਰੀਕਾ ਵਧੀਆ ਨਹੀਂ ਲੱਗਾ। ਪਰਮੇਸ਼ਵਰ ਨੇ ਇਹਨੂੰ ਰਾਜਗੱਦੀ ਤੋਂ ਲਾਹ ਦਿੱਤਾ ਹੈ। ਤੇ ਖੁਦਾ ਦੇ ਲੋਕੋ, ਮੈਂ ਤੁਹਾਡੇ ਕੋਲੋਂ ਇੱਕ ਗੱਲ ਪੁੱਛਣਾ ਚਾਹੁੰਦਾ, ਇਹਦਾ ਸਫ਼ਰ ਸ਼ੁਰੂ ਕਿੱਥੋਂ ਹੋਇਆ ਸੀ? ਹਾਂ?
ਜਾਨਵਰਾਂ ਤੋਂ।
ਇਹਦਾ ਸਫ਼ਰ ਕਿੱਥੋਂ ਸ਼ੁਰੂ ਹੋਇਆ ਸੀ?
ਜਾਨਵਰਾਂ ਤੋਂ।
ਤੇ ਖਤਮ ਕਿੱਥੇ ਹੋ ਗਿਆ?
ਜਾਨਵਰਾਂ ਤੇ।
ਕੁਝ ਲੋਕ ਜਿੱਥੋਂ ਆਪਦੀ ਦੌੜ ਨੂੰ ਸ਼ੁਰੂ ਕਰਦੇ ਨੇ, ਉੱਥੇ ਹੀ ਖਤਮ ਕਰ ਦਿੰਦੇ ਨੇ।
ਖਤਮ ਕਰ ਦਿੰਦੇ।
ਇਹਦੀ ਦੌੜ ਕਿੱਡੀ ਸੋਹਣੀ ਸ਼ੁਰੂ ਹੋਈ। ਇਹ ਜਾਨਵਰ ਲੱਭਣ ਗਿਆ ਤੇ ਰਾਜਾ ਬਣ ਗਿਆ, ਤੇ ਰਾਜਾ ਬਣ ਗਿਆ ਤੇ ਰਾਜਗੱਦੀ ਤੋਂ ਲੱਥਾ ਕਿਹਨਾਂ ਦੀ ਵਜ੍ਹਾ ਨਾਲ?
ਜਾਨਵਰਾਂ ਦੀ ਵਜ੍ਹਾ ਨਾਲ।
ਜਾਨਵਰਾਂ ਦੀ ਵਜ੍ਹਾ ਨਾਲ। ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਮੋੜ ਇਹੋ ਜਿਹਾ ਆਉਣਾ ਹੈ, ਜਿੱਥੋਂ ਤੁਸੀਂ ਸ਼ੁਰੂ ਹੋਏ ਹੋ, ਉਹੀ ਤੁਹਾਡੇ ਅੱਗੇ ਆਪਸ਼ਨ ਆ ਜਾਣਾ ਹੈ। ਤੁਸੀਂ ਰੋ ਰੋ ਕੇ ਰੱਬ ਦੇ ਅੱਗੇ ਦੁਆਵਾਂ ਕੀਤੀਆਂ ਹੋਣੀਆਂ ਨੇ, ਰੱਬਾ ਸਾਨੂੰ ਕੰਮ ਦੇ। ਰੱਬ ਨੇ ਤੁਹਾਨੂੰ ਕੰਮ ਦੇ ਦਿੱਤਾ। ਅੱਜ ਤੁਹਾਡਾ ਚਰਚ ਦੇ ਵਿੱਚ ਆਉਣ ਤੇ ਟਾਈਮ ਨਹੀਂ ਹੈਗਾ। ਇਹਦਾ ਮਤਲਬ ਦੌੜ ਜਿੱਥੋਂ ਸ਼ੁਰੂ ਕੀਤੀ, ਉੱਥੇ ਹੀ ਖਤਮ ਹੋ ਰਹੀ। ਤੁਸੀਂ ਰੋ ਰੋ ਕੇ ਦੁਆ ਕੀਤੀ, ਪ੍ਰਭੂ ਮੈਨੂੰ ਪੁੱਤਰ ਦੇ, ਤੇ ਜਦੋਂ ਪਰਮੇਸ਼ਰ ਨੇ ਪੁੱਤਰ ਦੇ ਦਿੱਤਾ, ਸਾਰੀ ਦਿਹਾੜੀ ਉਹਨੂੰ ਖਿਡਾਉਣ ਚ ਕੱਢ ਦਿੱਤੀ ਤੇ ਰੱਬ ਵੱਲ ਧਿਆਨ ਨਹੀਂ ਰਿਹਾ। ਯਾਨੀ ਕਿ ਦੌੜ ਜਿੱਥੋਂ ਸ਼ੁਰੂ ਹੋਈ, ਉੱਥੇ ਕੀ ਹੋ ਰਿਹਾ?
ਖਤਮ ਕਰ।
ਖਤਮ ਹੋ ਰਿਹਾ। ਤੁਸੀਂ ਕਿਹਾ, ਪ੍ਰਭੂ ਸਾਨੂੰ ਬਿਜ਼ਨਸ ਦੇ, ਅਸੀਂ ਬਿਜ਼ਨਸ 'ਚ ਵਧਣਾ ਚਾਹੁੰਦੇ ਹਾਂ। ਬਿਜ਼ਨਸ ਇੰਨਾ ਵੱਧ ਗਿਆ, ਅੱਜ ਰੱਬ ਦੇ ਕੋਲ, ਰੱਬ ਲਈ ਤੁਹਾਡੇ ਕੋਲ ਟਾਈਮ ਹੀ ਨਹੀਂ। ਯਾਨੀ ਕਿ ਦੌੜ ਜਿੱਥੋਂ ਸ਼ੁਰੂ ਹੋਈ, ਉੱਥੇ ਹੀ ਖਤਮ ਹੋ ਗਈ।
ਖਤਮ ਕਰ।
ਇਹਦੀ ਦੌੜ ਕਿੱਥੋਂ ਸ਼ੁਰੂ ਹੋਈ?
ਜਾਨਵਰਾਂ ਤੋਂ।
ਹਲੋ।
ਜਾਨਵਰਾਂ ਤੋਂ।
ਸ਼ਾਉਲ ਦੀ ਦੌੜ ਕਿੱਥੋਂ ਸ਼ੁਰੂ ਹੋਈ? ਖਤਮ ਕਿੱਥੇ ਹੋ ਗਈ?
ਖੁਦਾ ਦੇ ਲੋਕੋ, ਅੱਜ ਤੁਹਾਡੇ ਰਾਹ ਦੇ ਅੱਗੇ ਜਿੱਡਾ ਮਰਜ਼ੀ ਆਪਸ਼ਨ ਆਏ, ਜਿੱਡਾ ਮਰਜ਼ੀ ਮੋੜ ਆਵੇ, ਜਿੱਡਾ ਮਰਜ਼ੀ ਕੋਈ ਘੈਂਟ ਜਿਹੜਾ ਸਵਾਲ ਆਵੇ, ਇੱਕ ਗੱਲ ਯਾਦ ਰੱਖਿਆ ਜੇ, ਰੱਬ ਨੂੰ ਚੇਤੇ ਕਰਿਆ ਜੇ ਕਿ ਪ੍ਰਭੂ, ਇਹ ਸਹੀ ਹੈ। ਆਪਣੀ ਨਜ਼ਰ ਦੇ ਵਿੱਚ ਬੁੱਧਵਾਨ ਨਹੀਂ ਬਣਨਾ। ਇਹ ਬੰਦੇ ਨੇ ਪੁੱਛਿਆ ਨਹੀਂ, ਨਾ ਸੈਮੂਅਲ ਨੂੰ ਪੁੱਛਿਆ, ਆਪਦੀ ਮਰਜ਼ੀ ਨਾਲ ਫੈਸਲਾ ਕੀਤਾ ਤੇ ਇਹਦੀ ਆਪਦੀ ਮਰਜ਼ੀ ਦਾ ਫੈਸਲਾ ਇਹਨੂੰ ਕਿੱਥੇ ਲੈ ਆਇਆ? ਹੈਲੋ, ਹਾਂ।
ਜਿੱਥੋਂ ਸ਼ੁਰੂ ਹੋਇਆ ਸੀ।
ਸੈਮੂਅਲ ਦੀ ਸਲਾਹ ਦੇ ਨਾਲ ਚੱਲਿਆ, ਥੱਲੇ ਲੈਵਲ ਸੀ ਇਹਦਾ, ਇੱਥੇ ਲੈਵਲ ਆ ਗਿਆ। ਸੈਮੂਅਲ ਦੀ ਸਲਾਹ ਨਹੀਂ ਲਈ, ਇੱਥੋਂ ਥੱਲੇ ਆ ਗਿਆ। ਤੁਸੀਂ ਆਪਣੇ ਅਗਵੇ ਦੀ ਸਲਾਹ ਨਹੀਂ ਲਓਗੇ, ਉੱਤੋਂ ਥੱਲੇ ਆ ਜਾਓਗੇ। ਤੁਸੀਂ ਆਪਣੇ ਅਗਵੇ ਦੇ ਤਰੀਕੇ ਨਾਲ ਨਹੀਂ ਚੱਲੋਗੇ, ਉੱਤੋਂ ਥੱਲੇ ਆ ਜਾਓਗੇ। ਤੁਸੀਂ ਆਪਣੇ ਅਗਵੇ ਦੇ ਨਾਲ ਮੇਲ ਜੋਲ ਨਹੀਂ ਰੱਖੋਗੇ, ਉੱਤੋਂ ਥੱਲੇ ਆ ਜਾਓਗੇ। ਜਦੋਂ ਤੁਸੀਂ ਮੇਲ ਜੋਲ ਆਪਣੇ ਅਗਵੇ ਦੇ ਨਾਲ ਰੱਖਿਆ, ਹੈਕਲ ਦੇ ਨਾਲ ਰੱਖਿਆ, ਤੇ ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ ਜਿਹੜੀ ਤੁਹਾਨੂੰ ਉੱਤੋਂ ਥੱਲੇ ਲਾਵੇ, ਕਿਉਂਕਿ ਯਹੋਵਾ ਪਰਮੇਸ਼ਰ ਦੇ ਅੱਗੇ ਦੁਹਾਈ ਦਿੱਤੀ ਜਾਂਦੀ ਏ, ਯਹੋਵਾ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕੀਤੀ ਜਾਂਦੀ ਏ, ਤੇ ਤੁਸੀਂ ਥੱਲੋਂ ਤਾਂਹ ਵਾਲੇ ਹੈਗੇ ਜੋ, ਤਾਂ ਥੱਲੇ ਦੁਨੀਆ ਦੀ ਤਾਕਤ ਨਹੀਂ ਲਿਆ ਸਕਦੀ ਤੁਹਾਨੂੰ।
ਆਮੀਨ।
ਓ ਖੁਦਾ ਦੇ ਲੋਕੋ, ਕਹਾਣੀਆਂ ਇੱਥੇ ਖਤਮ ਨਹੀਂ ਹੁੰਦੀਆਂ। ਕਲਾਮ ਦੇ ਵਿੱਚ ਤੁਸੀਂ ਪੜ੍ਹੀਏ, ਪਹਿਲਾ ਸੈਮੂਅਲ ਉਹਦਾ 16 ਅਧਿਆਏ, ਉਹਦੀ 13 ਆਇਤ ਤੋਂ। ਪਲੀਜ਼ ਉੱਚੀ ਬੋਲਣਾ ਹੈ, ਜਵਾਬ ਉੱਚੀ ਆਵਾਜ਼ 'ਚ ਦਿਆ ਕਰੋ। ਹਾਂਜੀ, ਅੱਗੇ ਪੜ੍ਹੀਏ।
ਤਦ ਸੈਮੂਅਲ ਨੇ ਤੇਲ ਦਾ ਇੱਕ ਸਿੰਗ ਲੈ ਕੇ ਉਹਦੇ ਭਰਾਵਾਂ ਵਿੱਚੋਂ ਉਹਨੂੰ ਮਸਹ ਕੀਤਾ ਅਤੇ ਉਸ ਦਿਨ ਤੋਂ ਯਹੋਵਾ ਦਾ ਆਤਮਾ ਸਦਾ ਦਾਊਦ ਉੱਤੇ ਆਉਂਦਾ ਰਿਹਾ ਅਤੇ ਸੈਮੂਅਲ ਉੱਠ ਕੇ ਰਮਾਹ ਨੂੰ ਵਿਦਿਆ ਹੋਇਆ।
ਆਮੀਨ। ਖੁਦਾ ਦੇ ਲੋਕੋ, ਅਸੀਂ ਪਹਿਲਾਂ ਪੜ੍ਹਿਆ ਕਿ ਸ਼ਾਉਲ ਨੂੰ ਸੈਮੂਅਲ ਨੇ ਮਸਹ ਕੀਤਾ ਅਤੇ ਉਹ ਆਪਣੇ ਜਾਨਵਰ ਲੱਭਦਾ ਲੱਭਦਾ ਰਾਜਾ ਬਣ ਗਿਆ ਅਤੇ ਜਿੱਥੋਂ ਉਹਨੇ ਦੌੜ ਨੂੰ ਸ਼ੁਰੂ ਕੀਤਾ ਸੀ, ਉੱਥੇ ਹੀ ਉਹਨੇ ਖਤਮ ਕਰ ਲਈ। ਜਦੋਂ ਸ਼ਾਉਲ ਰਾਜਗੱਦੀ ਤੋਂ ਲਹਿ ਗਿਆ, ਪਰਮੇਸ਼ਰ ਨੇ ਸੈਮੂਅਲ ਨੂੰ ਕਿਹਾ ਕਿ ਤੂੰ ਦਾਊਦ ਨੂੰ ਮਸਹ ਕਰ ਦੇ। ਇਸ ਜਗ੍ਹਾ ਤੇ ਸੈਮੂਅਲ ਨੇ ਇੱਕ ਸਿੰਗ ਦੇ ਵਿੱਚ ਤੇਲ ਪਾਇਆ ਅਤੇ ਦਾਊਦ ਨੂੰ ਜਾ ਕੇ ਮਸਹ ਕਰ ਦਿੱਤਾ। ਕਿਹਨੂੰ ਮਸਹ ਕਰਤਾ ਜੀ? ਦਾਊਦ ਨੂੰ ਮਸਹ ਕਰ ਦਿੱਤਾ। ਦਾਊਦ ਮਸਹ ਹੋਇਆ ਹੈ ਅਤੇ ਜਦੋਂ ਮਸਹ ਹੋਇਆ ਹੈ, ਉਸ ਤੋਂ ਬਾਅਦ ਵੇਖੋ, ਪਰਮੇਸ਼ਰ ਦਾ ਆਤਮਾ ਉਹਦੇ ਉੱਤੇ ਸੀ, ਪਰਮੇਸ਼ਰ ਦਾ ਜ਼ੋਰ ਉਹਦੇ ਉੱਤੇ ਸੀ। ਜਦੋਂ ਤੁਸੀਂ ਮਸਹ ਹੁੰਦੇ ਹੋ, ਤੁਹਾਡੇ ਉੱਤੇ ਪਰਮੇਸ਼ਰ ਦਾ ਅਭਿਸ਼ੇਕ ਹੁੰਦਾ ਹੈ, ਪਰਮੇਸ਼ਰ ਦਾ ਜ਼ੋਰ ਹੁੰਦਾ ਹੈ, ਪ੍ਰਭੂ ਦੀ ਬੁੱਧ ਹੁੰਦੀ ਹੈ, ਆਤਮਾ ਦੇ ਵਰਦਾਨ ਹੁੰਦੇ ਆ। ਜਦੋਂ ਤੁਹਾਡੇ ਉੱਤੇ ਪ੍ਰੇਅਰ ਹੋ ਜਾਂਦੀ ਏ, ਮਸਹ ਦੀ ਪ੍ਰੇਅਰ ਹੁੰਦੀ ਏ, ਇਹਨੂੰ ਹਲਕੇ 'ਚ ਨਾ ਲਵੋ। ਜਦੋਂ ਤੁਸੀਂ ਇਹਦੇ ਪ੍ਰਤੀ ਸੀਰੀਅਸ ਹੋ ਗਏ ਤੇ ਜਿਹੜੇ ਕੰਮ ਨੂੰ ਹੱਥ ਪਾਓਗੇ, ਉਸ ਕੰਮ ਨੂੰ ਕੋਈ ਮਨੁੱਖ ਨਹੀਂ, ਯਹੋਵਾ ਸਫਲ ਕਰਕੇ ਵਿਖਾ ਦੇਵੇਗਾ।
ਆਮੀਨ।
ਜਦੋਂ ਇਹ ਮਸਹ ਹੋ ਗਿਆ ਏ ਤੇ ਕਲਾਮ ਦੇ ਵਿੱਚ ਲਿਖਿਆ, 17 ਅਧਿਆਏ ਉਹਦੀ ਪਹਿਲੀ ਆਇਤ ਤੋਂ ਪੜ੍ਹੀਏ। ਪਹਿਲਾ ਸੈਮੂਅਲ 17 ਅਧਿਆਏ।
ਹੁਣ ਫਲਿਸਤੀਆਂ ਨੇ ਲੜਾਈ ਦੇ ਲਈ ਆਪਣੇ ਦਲਾਂ ਨੂੰ ਇਕੱਠਾ ਕੀਤਾ ਅਤੇ ਯਹੂਦਾ ਦੇ ਸ਼ਹਿਰ ਸਿਕੋਹ ਵਿੱਚ ਇਕੱਠੇ ਹੋਏ ਅਤੇ ਸਕੋਹ ਅਤੇ ਅਜੇਕਾ ਦੇ ਵਿਚਕਾਰ ਅਫਸਦਾਮੀਮ ਵਿੱਚ ਡੇਰੇ ਲਾਏ।
ਆਮੀਨ। ਇਸ ਜਗ੍ਹਾ ਤੇ ਜਦੋਂ ਦਾਊਦ ਮਸਹ ਹੋ ਗਿਆ ਏ, ਉੱਥੇ ਇੱਕ ਬੜਾ ਹੀ ਤਗੜਾ ਸੂਰਬੀਰ, ਇੱਕ ਬੰਦਾ ਜਿਹਦਾ ਨਾਂ ਗੋਲੀਅਤ ਹੈ, ਉਹਨੇ ਆ ਕੇ ਪੂਰੀ ਇਸਰਾਈਲ ਕੌਮ ਨੂੰ ਲਲਕਾਰਤਾ ਹੈ। ਕਹਿੰਦਾ, ਕੋਈ ਵੀ ਮੇਰੇ ਨਾਲ ਲੜ ਸਕਦਾ ਹੈ। ਉਹਨੂੰ ਵੇਖ ਕੇ ਬੜੇ ਯੋਧੇ ਜਿਹੜੇ ਖੂੰਜੇ ਲੱਗ ਗਏ। ਅੱਜ ਵੀ ਸੰਸਾਰ ਦੇ ਵਿੱਚ ਬੜੇ ਯੋਧੇ ਨੇ, ਜਦੋਂ ਟਾਈਮ ਹੁੰਦਾ ਹੈ, ਉਦੋਂ ਖੂੰਜੇ ਲੱਗ ਜਾਂਦੇ ਨੇ ਤੇ ਜਦੋਂ ਸਮਾਂ ਨਿਕਲ ਜਾਂਦਾ ਹੈ, ਉਦੋਂ ਲਲਕਾਰੇ ਮਾਰਦੇ ਨੇ। ਇਹੀ ਕੰਮ ਹੋਇਆ। ਗੋਲੀਅਤ ਨੇ ਇਸਰਾਈਲ ਕੌਮ ਸਾਰੀ ਨੂੰ ਲਲਕਾਰ ਦਿੱਤਾ, ਕੋਈ ਅੱਗੇ ਨਹੀਂ ਵਧਿਆ। ਤੇ ਉਸ ਜਗ੍ਹਾ ਤੇ ਕਲਾਮ ਦੇ ਵਿੱਚ ਲਿਖਿਆ, ਦਾਊਦ ਦਾ ਅਭਿਸ਼ੇਕ ਹੋਇਆ, ਦਾਊਦ ਦਾ ਮਸਹ ਹੋਇਆ ਸੀ ਉਸ ਜਗ੍ਹਾ ਤੇ। ਤੇ ਦਾਊਦ ਨੇ ਵੇਖੋ ਕੀ ਕੀਤਾ ਹੈ, ਕਲਾਮ ਦੇ ਵਿੱਚ ਪੜ੍ਹੀਏ ਤੁਸੀਂ, ਪਹਿਲਾ ਸੈਮੂਅਲ ਉਹਦਾ 17 ਅਧਿਆਇ ਉਹਦੀ 26 ਆਇਤ ਦੇ ਵਿੱਚ।
ਤਾਂ ਦਾਊਦ ਨੇ ਆਪਣੇ ਦੁਆਲੇ ਦੇ ਲੋਕਾਂ ਕੋਲੋਂ ਪੁੱਛਿਆ ਕਿ ਜਿਹੜਾ ਮਨੁੱਖ ਇਸ ਫਲਿਸਤੀ ਨੂੰ ਮਾਰੇ ਅਤੇ ਇਸ ਕਲੰਕ ਨੂੰ ਇਸਰਾਏਲ ਉੱਤੋਂ ਹਟਾਵੇ, ਤਾਂ ਉਹਨੂੰ ਕੀ ਮਿਲੇਗਾ?
ਆਮੀਨ। ਜਦੋਂ ਉਹ ਪੂਰਾ ਗੋਲੀਅਤ ਦੀ ਫੌਜ ਇਸਰਾਈਲ ਕੌਮ ਨੂੰ ਲਲਕਾਰਦੀ ਪਈ ਸੀ ਤੇ ਦਾਊਦ ਉਸ ਜਗ੍ਹਾ ਤੇ ਆਪਦੇ ਭਰਾਵਾਂ ਨੂੰ ਜਿਹੜਾ ਰੋਟੀ ਪਾਣੀ ਦੇਣ ਦੇ ਲਈ ਪਹੁੰਚਿਆ ਸੀ, ਉਹਨਾਂ ਦੀ ਖਬਰ ਲੈਣ ਦੇ ਲਈ ਪਹੁੰਚਿਆ। ਜਦੋਂ ਉਹਨੇ ਉਸ ਜਗ੍ਹਾ ਤੇ ਵੇਖਿਆ ਕਿ ਸਾਰੇ ਲੁਕੇ ਬੈਠੇ ਨੇ ਅਤੇ ਉਹ ਲਲਕਾਰ ਰਿਹਾ ਏ, ਤੇ ਉਹਨੇ ਪੁੱਛਿਆ, ਕਹਿੰਦਾ, ਜਿਹੜਾ ਇਹਦੇ ਨਾਲ ਲੜੇਗਾ ਉਹਨੂੰ ਕੀ ਮਿਲੇਗਾ? ਕੀ ਪੁੱਛਿਆ ਉਹਨੇ? ਉੱਚੀ ਬੋਲੀਏ ਪਲੀਜ਼। ਕਹਿੰਦਾ, ਮੈਂ ਅਗਰ ਉਹਦੇ ਪਲਾਨ ਦੇ ਵਿੱਚ ਸੀ, ਜੇ ਮੈਂ ਇਹਦੇ ਨਾਲ ਲੜਦਾ ਤੇ ਮੈਨੂੰ ਕੀ ਮਿਲੇਗਾ? ਅੱਜ ਬੜੇ ਲੋਕ ਕੰਮ ਕਰ ਲੈਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਨੂੰ ਇਹਦੇ ਵਿੱਚ ਕੀ ਮਿਲੇਗਾ। ਬੈਠੇ ਬੈਠੇ ਟਾਈਮ ਗਵਾ ਲੈਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨੂੰ ਕੀ ਮਿਲੇਗਾ। ਉਹ ਚੁੱਪ ਚਪੀਤੇ ਘਰ ਤੋਂ ਓਹਲੇ ਹੋ ਕੇ ਉਹ ਕੰਮ ਕਰ ਲੈਂਦੇ ਨੇ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਸਾਨੂੰ ਇਹਦੇ ਵਿੱਚ ਕੀ ਮਿਲੇਗਾ। ਦਾਊਦ ਨੇ ਉਸ ਜਗ੍ਹਾ ਤੇ ਪਹਿਲਾਂ ਪੁੱਛਿਆ, ਜੇ ਮੈਂ ਇਹਦੇ ਨਾਲ ਲੜਾਂਗਾ ਤੇ ਮੈਨੂੰ ਕੀ ਮਿਲੇਗਾ? ਤੇ ਲੋਕਾਂ ਨੇ ਪਤਾ ਹੀ ਕੀ ਕਿਹਾ? ਕਹਿੰਦੇ, ਰਾਜਾ ਉਹਨੂੰ ਧਨ ਨਾਲ ਨਵਾਜੇਗਾ ਤੇ ਆਪਦੀ ਜਿਹੜੀ ਬੇਟੀ ਏ ਉਹਦੇ ਨਾਲ ਵਿਆਹ ਕਰੇਗਾ। ਤੇ ਖੁਦਾ ਦੇ ਲੋਕੋ, ਜਦੋਂ ਦਾਊਦ ਨੇ ਇਹ ਗੱਲ ਨੂੰ ਸੁਣਿਆ ਤੇ ਦਾਊਦ ਮੈਦਾਨ ਦੇ ਵਿੱਚ ਗਿਆ, ਉਹਨੇ ਗੋਲੀਅਤ ਨੂੰ ਉਸ ਜਗ੍ਹਾ ਤੇ ਮਾਰ ਦਿੱਤਾ।
ਤੇ ਦਾਊਦ ਨੇ ਲੜਾਈ ਹੈ ਜਿਹੜੀ ਇੱਕ ਔਰਤ ਦੇ ਲਈ ਲੜੀ, ਕੌਮ ਦੇ ਲਈ ਨਹੀਂ ਲੜੀ। ਕਲਾਮ ਦੱਸਦਾ, ਪਹਿਲਾਂ ਉਹਨੇ ਪੁੱਛਿਆ। ਅੱਜ ਬਥੇਰੇ ਲੋਕ ਆਪਣੇ ਪ੍ਰਚਾਰ ਦੇ ਵਿੱਚ ਇਹ ਕਹਿੰਦੇ ਨੇ ਕਿ ਦਾਊਦ ਕੌਮ ਦੇ ਲਈ ਲੜਿਆ, ਤੇ ਜਿਹੜੇ ਲੋਕ ਕੌਮ ਦੇ ਲਈ ਲੜਦੇ ਨੇ, ਉਹਨਾਂ ਨੂੰ ਸਵਾਲ ਜਵਾਬ ਨਹੀਂ ਆਉਂਦੇ, ਸਾਨੂੰ ਮਿਲੇਗਾ ਕੀ, ਸਾਡਾ ਘਾਟਾ ਕੀ ਹੋਵੇਗਾ ਤੇ ਸਾਡਾ ਵਾਧਾ ਕੀ ਹੋਏਗਾ। ਪਰ ਇਸ ਜਗ੍ਹਾ ਤੇ ਦਾਊਦ ਨੇ ਪਹਿਲਾਂ ਪੁੱਛਿਆ, ਕਹਿੰਦਾ, ਮੈਂ ਇਹਦੇ ਨਾਲ ਲੜਾਂਗਾ ਤਾਂ ਮੈਨੂੰ ਕੀ ਮਿਲੇਗਾ? ਉਹ ਕਹਿੰਦੇ ਵੀ ਜੇ ਤੂੰ ਇਹਦੇ ਨਾਲ ਲੜਿਆ ਤੇ ਰਾਜਾ ਉਹਦੀ ਧੀ ਦਾ ਵਿਆਹ ਕਰੇਗਾ ਤੇ ਵੱਡੇ ਧਨ ਨਾਲ ਨਵਾਜੇਗਾ। ਤੁਸੀਂ ਇਸ ਚੀਜ਼ ਨੂੰ ਸੋਚੋ ਕਿ ਦਾਊਦ ਦੀ ਮਨਸ਼ਾ ਕੌਮ ਦੇ ਪ੍ਰਤੀ ਸੀ ਕਿ ਉਹਦੀ ਧੀ ਦੇ ਨਾਲ ਵਿਆਹ ਕਰਾਉਣ ਦੀ ਮਨਸ਼ਾ ਸੀਗੀ? ਖੁਦਾ ਦੇ ਲੋਕੋ, ਜਦੋਂ ਉਹਦੀ ਕੌਮ ਨੂੰ ਲਲਕਾਰਿਆ ਗਿਆ ਉਸ ਜਗ੍ਹਾ ਤੇ, ਇਹ ਗੱਲ ਬੜੀ ਵੱਡੀ ਏ। ਅਗਰ ਇਹ ਗੱਲ ਸੋਸ਼ਲ ਮੀਡੀਆ ਤੇ ਜਾਏਗੀ ਤੇ ਬੜੇ ਲੋਕ ਸਵਾਲ ਕਰਨਗੇ ਕਿ ਇਹ ਗੱਲ ਕਿੱਦਾਂ ਹੋ ਸਕਦੀ। ਪਰ ਮੈਂ ਆਪਣੀ ਜ਼ੁਬਾਨ ਨਹੀਂ ਬੋਲ ਰਿਹਾ, ਇਹ ਕਲਾਮ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ। ਉਹਨੇ ਪਹਿਲਾਂ ਤਹਿਕੀਕਾਤ ਕੀਤੀ ਕਿ ਮੈਨੂੰ ਕੀ ਮਿਲੇਗਾ। ਭਾਜੀ, ਬਾਈਬਲ 'ਚ ਲਿਖਿਆ? ਬੋਲੋ, ਬਾਈਬਲ 'ਚ ਲਿਖਿਆ? ਤੁਸੀਂ ਆਪਣੇ ਘਰ 'ਚ ਬਾਈਬਲ ਪੜ੍ਹ ਸਕਦੇ ਹੋ। ਇਸ ਗੱਲ ਦਾ ਸਪਸ਼ਟੀਕਰਨ ਨਹੀਂ ਕੋਈ ਕਰਦਾ, ਪਰ ਮੈਂ ਕਰ ਰਿਹਾ ਕਿਉਂਕਿ ਬਾਈਬਲ 'ਚ ਲਿਖਿਆ। ਉਹਨੇ ਪੁੱਛਿਆ, ਜੇ ਮੈਂ ਗੋਲੀਅਤ ਨਾਲ ਲੜਾਂਗਾ ਤੇ ਮੈਨੂੰ ਕੀ ਮਿਲੇਗਾ? ਖੁਦਾ ਦੇ ਲੋਕੋ, ਇਸ ਜਗ੍ਹਾ ਤੇ ਉਹ ਗੱਲ ਸੁਣ ਕੇ ਵੀ ਰਾਜੇ ਦੀ ਧੀ ਦੇ ਨਾਲ ਵਿਆਹ ਹੋਏਗਾ, ਵੱਡੇ ਧਨ ਨਾਲ ਨਵਾਜਿਆ ਜਾਏਗਾ, ਉਹ ਜਗ੍ਹਾ ਤੇ ਲੜਿਆ, ਉਹਨੇ ਗੋਲੀਅਤ ਨੂੰ ਮਾਰ ਦਿੱਤਾ ਤੇ ਰਾਜੇ ਦੀ ਧੀ ਦੇ ਨਾਲ ਉਹਦਾ ਵਿਆਹ ਹੋ ਗਿਆ, ਉਹਨੂੰ ਰਾਜਾ ਬਣਾ ਦਿੱਤਾ ਗਿਆ। ਸ਼ਾਉਲ ਪ੍ਰੀਸਟ ਹੋ ਗਿਆ ਤੇ ਦਾਊਦ ਰਾਜਾ ਬਣ ਗਿਆ। ਖੁਦਾ ਦੇ ਲੋਕੋ, ਇਹ ਤੇ ਰੋਟੀਆਂ ਦੇਣ ਗਿਆ, ਰਾਜਾ ਬਣ ਗਿਆ। ਤੇ ਲੜਾਈ ਦੇ ਵਿੱਚ ਜਿੱਤ ਦੀ ਵੱਡੀ ਵਜ੍ਹਾ ਕੀ ਸੀ? ਕਿਸ ਕਰਕੇ ਉਹ ਲੜਿਆ? ਹਾਂ, ਔਰਤ ਕਰਕੇ ਲੜਿਆ ਉਹ। ਔਰਤ ਤੋਂ ਉਹਨੇ ਸ਼ੁਰੂਆਤ ਕੀਤੀ ਆਪਦੀ। ਪ੍ਰਭੂ ਦਾ ਅਭਿਸ਼ੇਕ ਸੀ ਉਹਦੇ ਉੱਤੇ, ਪ੍ਰਭੂ ਉਹਦੇ ਨਾਲ ਗੱਲ ਕਰਦਾ ਸੀ, ਪ੍ਰਭੂ ਦਾ ਮਸਹ ਸੀ ਉਹਦੇ ਉੱਤੇ, ਪਰ ਇਹਦੀ ਮਨਸ਼ਾ ਔਰਤ ਦੇ ਨਾਲ ਵਿਆਹ ਕਰਾਉਣਾ ਤੇ ਰਾਜ ਲੈਣਾ। ਤੇ ਪਰਮੇਸ਼ਰ ਨੇ ਜਦੋਂ ਇਹਨੂੰ ਜ਼ੋਰ ਬਖਸ਼ਿਆ, ਪ੍ਰਭੂ ਦੀ ਕਿਰਪਾ ਇਹਦੇ ਤੇ ਹੋਈ, ਇਹਨੇ ਗੋਲੀਅਤ ਨੂੰ ਮਾਰ ਦਿੱਤਾ ਉੱਥੇ। ਉਹ ਜਿਹੜੇ ਉਹਦੀ ਫੌਜ ਸੀ ਭੱਜ ਗਈ ਡਰ ਦੇ ਮਾਰਿਆਂ, ਤੇ ਦਾਊਦ ਨੂੰ ਰਾਜਾ ਬਣਾ ਦਿੱਤਾ ਗਿਆ ਉੱਥੇ। ਤੇ ਜਦੋਂ ਇਹ ਰਾਜਾ ਬਣ ਗਿਆ ਤੇ ਫੇਰ ਖੁਦਾ ਦੇ ਲੋਕੋ, ਤੁਹਾਡੀ ਜ਼ਿੰਦਗੀ 'ਚ ਵੀ ਇਹ ਕੰਮ ਹੋ ਸਕਦਾ ਹੈ। ਜਦੋਂ ਤੁਸੀਂ ਰਾਜ ਦੇ ਵੱਲ ਵਧੋਗੇ ਤੇ ਸ਼ੈਤਾਨ ਤੁਹਾਨੂੰ ਚੋਗਾ ਪਾਉਣ ਦੀ ਕੋਸ਼ਿਸ਼ ਕਰੇਗਾ। ਕੀ ਕਰੇਗਾ ਜੀ? ਚੋਗਾ ਪਾਉਣ ਦੀ ਕੋਸ਼ਿਸ਼ ਕਰੇਗਾ। ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਸਕੂਲ ਚੋਂ ਆਈਗਾ ਸੀ, ਇੱਕ ਟੋਕਰਾ ਲਈਗਾ ਸੀ, ਟੋਕਰੇ ਦੇ ਨਾਲ ਐਡਾ ਕੁ ਇੱਕ ਡੰਡਾ ਲਾ ਦਈਗਾ ਸੀ, ਇੱਕ ਰੱਸੀ ਬੰਨ੍ਹ ਕੇ ਤੇ ਲੁਕ ਕੇ ਬਹਿ ਜਾਣਾ ਤੇ ਉਹਦੇ ਕੋਲ ਚੌਲ ਖਿਲਾਰ ਦੇਣੇ ਟੋਕਰੇ ਦੇ ਥੱਲੇ ਤੇ ਥੋੜ੍ਹੇ ਜਿਹੇ ਚੌਲ ਬਾਹਰ ਖਿਲਾਰ ਦੇਣੇ। ਤੇ ਜਦੋਂ ਪੰਛੀ ਨੇ ਆਉਣਾ, ਚਿੜੀ ਨੇ ਆਉਣਾ ਉੱਡਦਿਆਂ, ਉਹਨੇ ਬਾਹਰਲੇ ਚੌਲ ਵੇਖਣੇ ਤੇ ਚੁਗਦੇ ਚੁਗਦੇ ਅੰਦਰ ਵੜ ਜਾਣਾ। ਤੇ ਫੇਰ ਕੀ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੁੰਦਾ ਸੀ ਫੇਰ ਜੀ?
ਹਾਂ, ਫਿਰ ਹੌਲੀ ਜਿਹੇ ਉਹ ਰੱਸੀ ਖਿੱਚੀ ਜਾਂਦੀ ਤੇ ਚਿੜੀ ਟੋਕਰੇ 'ਚ। ਚਿੜੀ ਕਿੱਥੇ ਜੀ? ਹਾਂਜੀ, ਚਿੜੀ ਟੋਕਰੇ 'ਚ। ਖੁਦਾ ਦੇ ਲੋਕੋ, ਇਸ ਜਗ੍ਹਾ ਤੇ ਇਹ ਰਾਜਾ ਬਣ ਗਿਆ ਹੈ। ਜਦੋਂ ਤੁਸੀਂ ਤਰੱਕੀ ਵੱਲ ਵਧਦੇ ਹੋ, ਸ਼ੈਤਾਨ ਪਿੱਛੇ ਨਹੀਂ ਹਟਦਾ। ਜਦੋਂ ਤੁਸੀਂ ਚਰਚ ਜਾਂਦੇ ਹੋ, ਸ਼ੈਤਾਨ ਪਿੱਛੇ ਨਹੀਂ ਹਟਦਾ। ਜਦੋਂ ਤੁਸੀਂ ਬਾਈਬਲ ਪੜ੍ਹਦੇ ਹੋ, ਸ਼ੈਤਾਨ ਪਿੱਛੇ ਨਹੀਂ ਹਟਦਾ। ਜਦੋਂ ਤੁਸੀਂ ਦੁਆਵਾਂ ਕਰਦੇ ਹੋ, ਸ਼ੈਤਾਨ ਪਿੱਛੇ ਨਹੀਂ ਹਟਦਾ। ਉਹ ਸਾਈਡ ਤੇ ਖੜਾ ਵੇਖੀ ਜਾਂਦਾ ਹੈ ਕਿ ਕਦੋਂ ਤੁਸੀਂ ਚੋਗਾ ਚੁਣੋ ਤੇ ਕਦੋਂ, ਹਾਂ, ਉਹ ਵੇਟਿੰਗ 'ਚ ਲੱਗਾ ਰਹਿੰਦਾ ਹੈ। ਜਿੰਨੀ ਦੇਰ ਤੁਸੀਂ ਅਭਿਸ਼ੇਕ ਦੇ ਵਿੱਚ ਹੋ, ਜਿੰਨੀ ਦੇਰ ਤੁਸੀਂ ਪ੍ਰਭੂ ਨਾਲ ਜੁੜੇ ਹੋ, ਜਿੰਨੀ ਦੇਰ ਤੁਹਾਡਾ ਪਿਆਰ ਹੈਕਲ ਦੇ ਨਾਲ, ਜਿੰਨੀ ਦੇਰ ਤੁਸੀਂ ਖੁਦਾ ਨਾਲ ਗੱਲਾਂ ਕਰਦੇ ਹੋ, ਸ਼ੈਤਾਨ ਸਾਈਡ ਤੇ ਖੜਾ ਰਹੇਗਾ, ਤੁਹਾਨੂੰ ਕੁਝ ਨਹੀਂ ਕਹਿ ਸਕਦਾ। ਜਦੋਂ ਤੁਹਾਡਾ ਧਿਆਨ ਹਟਿਆ ਤੇ ਰੱਸੀ, ਬੋਲੋ, ਰੱਸੀ ਖਿੱਚੀ ਗਈ। ਖੁਦਾ ਦੇ ਲੋਕੋ, ਇਸ ਜਗ੍ਹਾ ਤੇ ਜਦੋਂ ਇਹ ਰਾਜਾ ਬਣ ਗਿਆ ਹੈ, ਪ੍ਰਭੂ ਦਾ ਅਭਿਸ਼ੇਕ ਇਹਦੇ ਨਾਲ ਹੈ, ਸਾਮਰਥ ਇਹਦੇ ਨਾਲ ਹੈ, ਪਰ ਸ਼ੈਤਾਨ ਇਹਦੇ ਤੋਂ ਪਿੱਛੇ ਨਹੀਂ ਹਟਿਆ। ਸ਼ੈਤਾਨ ਸਾਈਡ ਤੇ ਖੜਾ ਵੇਖਦਾ ਪਿਆ ਸੀਗਾ। ਉਹਨੇ ਕੀ ਵੇਖਿਆ, ਇਹਦੇ ਅੱਗੇ ਕੀ? ਦੂਸਰਾ ਸੈਮੂਅਲ 11 ਅਧਿਆਇ, ਉਹਦੀ 2 ਆਇਤ ਤੋਂ।
ਇੱਕ ਦਿਨ ਸੰਧਿਆ ਵੇਲੇ ਅਜਿਹਾ ਹੋਇਆ ਜੋ ਦਾਊਦ ਆਪਣੇ ਮੰਜੇ ਉੱਤੇ ਉੱਠ ਕੇ ਸ਼ਾਹੀ ਮਹਿਲ ਵਿੱਚ ਦੀ ਛੱਤ ਉੱਤੇ ਫਿਰਨ ਲੱਗਾ ਅਤੇ ਉੱਥੋਂ ਉਸ ਨੇ ਇੱਕ ਤੀਵੀਂ ਨੂੰ ਡਿੱਠਾ ਜੋ ਨਹਾਉਂਦੀ ਪਈ ਸੀ ਅਤੇ ਉਹ ਤੀਵੀਂ ਨੂੰ ਵੇਖਣ ਵਿੱਚ ਡਾਢੀ ਸੋਹਣੀ ਸੀ।
ਆਮੀਨ। ਇਹ ਰਾਜਾ ਬਣ ਗਿਆ ਹੈ, ਰਾਜਗੱਦੀ ਤੇ ਬਹਿ ਗਿਆ ਹੈ, ਬੜਾ ਟੌਰ ਹੈ ਇਹਦਾ, ਬੜੇ ਲੋਕ ਇਹਦੀ ਤਾਕਤ ਦੀਆਂ ਤਾਰੀਫਾਂ ਕਰਦੇ ਨੇ, ਬੜੇ ਲੋਕ ਇਹਦੇ ਜ਼ੋਰ ਦੀਆਂ ਗੱਲਾਂ ਕਰਦੇ ਨੇ। ਇਹ ਰਾਜਾ ਬਣ ਗਿਆ ਤੇ ਰਾਜ ਦੇ ਵਿੱਚ ਇੱਕ ਦਿਨ ਇਹ ਛੱਤ ਤੇ ਚੜ੍ਹਿਆ ਹੈ ਤੇ ਜਦੋਂ ਛੱਤ ਤੇ ਚੜ੍ਹਿਆ, ਇੱਕ ਔਰਤ ਨੂੰ ਨਹਾਉਂਦੇ ਵੇਖਿਆ ਤੇ ਮਨ ਦੇ ਵਿੱਚ ਪਾਪ ਜਾਗਿਆ। ਇਹ ਰਾਜਾ ਕਿੱਥੋਂ ਬਣਿਆ ਸੀ? ਹਾਂ, ਔਰਤ ਕਰਕੇ ਰਾਜਾ ਬਣਿਆ। ਤੇ ਜਦੋਂ ਔਰਤ ਨਹਾਉਂਦੀ ਨੂੰ ਇਹਨੇ ਵੇਖਿਆ ਤੇ ਮਨ ਦੇ ਵਿੱਚ ਪਾਪ ਜਾਗਿਆ ਤੇ ਕਲਾਮ ਦੇ ਵਿੱਚ ਲਿਖਿਆ, ਉਹ ਔਰਤ ਨੂੰ ਘਰੇ ਲੈ ਆਇਆ, ਉਹਦੇ ਨਾਲ ਪਾਪ ਕੀਤਾ ਹੈ। ਪਰਮੇਸ਼ਰ ਨੂੰ ਇਹ ਗੱਲ ਪਸੰਦ ਨਹੀਂ ਆਈ ਤੇ ਫੇਰ ਇਹਨੂੰ ਉਹਨੇ ਰਾਜਗੱਦੀ ਤੋਂ ਲਾਹ ਤਾ। ਇਹਦੀ ਦੌੜ ਕਿੱਥੋਂ ਸ਼ੁਰੂ ਹੋਈ? ਔਰਤ ਤੋਂ ਦੌੜ ਸ਼ੁਰੂ ਹੋਈ ਤੇ ਖਤਮ ਕਿੱਥੇ ਹੋ ਗਈ?
ਔਰਤ ਤੇ।
ਔਰਤ ਤੇ। ਬਥੇਰੇ ਯੋਧੇ, ਬਥੇਰੇ ਸੂਰਬੀਰ ਇਹੋ ਜਿਹੇ ਉੱਠਦੇ ਨੇ, ਜਿੱਥੋਂ ਦੌੜ ਸ਼ੁਰੂ ਕਰਦੇ ਨੇ, ਉੱਥੇ ਉਹਨਾਂ ਦੀ ਦੌੜ ਖਤਮ ਹੋ ਜਾਂਦੀ ਏ। ਜਿੱਥੇ ਕਦਮ ਪੁੱਟਦੇ ਨੇ, ਉਹ ਦੂਜਾ ਕਦਮ ਨਹੀਂ ਪੁੱਟ ਪਾਉਂਦੇ। ਖੁਦਾ ਦੇ ਲੋਕੋ, ਅੱਜ ਤੁਸੀਂ ਹੈਕਲ ਦੇ ਅੱਗੇ ਦੁਆਵਾਂ ਕੀਤੀਆਂ ਹੋਣੀਆਂ ਨੇ, ਪ੍ਰਭੂ ਸਾਨੂੰ ਬਿਜ਼ਨਸ ਦੇ, ਉਹ ਬਿਜ਼ਨਸ ਤੁਹਾਡੇ ਤੇ ਪਰਮੇਸ਼ਰ ਦੇ ਪਿਆਰ 'ਚ ਰੁਕਾਵਟ ਬਣਿਆ ਬੈਠਾ ਹੈ, ਬਿਜ਼ਨਸ ਨੂੰ ਪਾਸੇ ਕਰ ਦਵੋ। ਤੁਸੀਂ ਦੁਆਵਾਂ ਕੀਤੀਆਂ ਨੇ, ਪ੍ਰਭੂ ਆਪਦੀ ਮੈਰਿਜ ਦੇ ਲਈ, ਉਹ ਮੈਰਿਜ ਤੁਹਾਡੇ ਰਾਹ ਦੇ ਵਿੱਚ ਰੁਕਾਵਟ ਬਣੀ ਬੈਠੀ ਏ, ਤੇ ਖੁਦਾ ਦੇ ਲੋਕੋ, ਉਹ ਰੁਕਾਵਟ ਨੂੰ ਸੈੱਟ ਕਰੋ, ਪਰਮੇਸ਼ਰ ਦੇ ਅੱਗੇ ਆਵੋ। ਕੋਈ ਵੀ ਤੁਹਾਡੇ ਜੀਵਨ ਦੇ ਵਿੱਚ ਤੇ ਪਰਮੇਸ਼ਰ ਦੇ ਰਾਹ ਦੇ ਵਿੱਚ ਕੰਧ ਬੈਠੀ ਹੈ, ਅੱਜ ਉਹ ਕੰਧ ਢਾਹ ਕੇ ਪਰਮੇਸ਼ਰ ਦੇ ਨਾਲ ਮੇਲ ਕਰ ਲਵੋ ਆਪਣਾ। ਸ਼ਾਉਲ ਦੀ ਦੌੜ ਕਿੱਥੋਂ ਸ਼ੁਰੂ ਹੋਈ ਸੀ? ਹਾਂ?
ਜਾਨਵਰਾਂ ਤੋਂ।
ਸ਼ਾਉਲ ਦੀ ਦੌੜ ਕਿੱਥੋਂ ਸ਼ੁਰੂ ਹੋਈ ਸੀ?
ਜਾਨਵਰਾਂ ਤੋਂ।
ਸ਼ਾਉਲ ਦੀ ਦੌੜ ਕਿੱਥੋਂ ਸ਼ੁਰੂ ਹੋਈ ਸੀ?
ਜਾਨਵਰਾਂ ਤੋਂ।
ਖਤਮ ਕਿੱਥੇ ਹੋ ਗਈ?
ਜਾਨਵਰਾਂ ਤੇ।
ਸ਼ੁਰੂ ਕਿੱਥੋਂ ਹੋਇਆ?
ਜਾਨਵਰਾਂ ਤੋਂ।
ਸ਼ਾਉਲ ਸ਼ੁਰੂ ਜਾਨਵਰਾਂ ਤੇ ਹੋਇਆ ਤੇ ਖਤਮ ਜਾਨਵਰਾਂ ਤੇ ਹੋ ਗਿਆ।
ਜਾਨਵਰਾਂ ਤੇ।
ਦਾਊਦ ਔਰਤ ਤੋਂ ਸ਼ੁਰੂ ਹੋਇਆ ਤੇ ਔਰਤ ਤੇ ਹੀ ਖਤਮ ਹੋ ਗਿਆ।
ਖਤਮ।
ਖੁਦਾ ਦੇ ਲੋਕੋ, ਇਹਨਾਂ ਦੋਵਾਂ ਦੇ ਵਿੱਚ ਇੱਕ ਫਰਕ ਏ। ਜਦੋਂ ਸ਼ਾਉਲ ਤੋਂ ਗਲਤੀ ਹੋਈ ਏ, ਸ਼ਾਉਲ ਘਮੰਡ ਦੇ ਵਿੱਚ ਸੀ, ਤੇ ਜਦੋਂ ਦਾਊਦ ਤੋਂ ਗਲਤੀ ਹੋਈ ਏ, ਦਾਊਦ ਨੇ ਪਰਮੇਸ਼ਰ ਦੇ ਅੱਗੇ ਬੜੀਆਂ ਮਿੰਨਤਾਂ ਤਰਲੇ ਕੀਤੇ ਨੇ। ਪਰਮੇਸ਼ਰ ਦੇ ਅੱਗੇ ਆ ਜਿਹੜਾ ਆਪਣੇ ਪਾਪ ਨੂੰ ਮੰਨਿਆ ਹੈ, ਪਰਮੇਸ਼ਰ ਦੇ ਅੱਗੇ ਆਪਣੇ ਗੁਨਾਹ ਨੂੰ ਮੰਨਿਆ ਹੈ, ਤੇ ਪਰਮੇਸ਼ਰ ਨੇ ਇਹਨੂੰ ਥੱਲੇ ਨਹੀਂ ਡਿੱਗਣ ਦਿੱਤਾ, ਰਾਜਗੱਦੀ ਤੋਂ ਫਿਰ ਰਾਜਾ ਬਣਾ ਕੇ ਰੱਖ ਦਿੱਤਾ ਪਰਮੇਸ਼ਰ।
ਆਮੀਨ।
ਖੁਦਾ ਦੇ ਲੋਕੋ, ਅਗਰ ਅੱਜ ਤੁਹਾਡੇ ਜੀਵਨ ਦੇ ਵਿੱਚ ਕੋਈ ਗਲਤੀ ਹੋ ਰਹੀ ਹੈ, ਤੁਹਾਡੇ ਤੋਂ ਕੋਈ ਪਾਪ ਹੋ ਗਿਆ ਹੈ, ਤੁਹਾਡੇ ਤੋਂ ਕੋਈ ਗੁਨਾਹ ਹੋ ਗਿਆ ਹੈ, ਉਹ ਗੁਨਾਹ ਨੂੰ ਲੁਕੋਵੋ ਨਾ, ਉਹ ਪਾਪ ਨੂੰ ਲੁਕੋਵੋ ਨਾ, ਪ੍ਰਭੂ ਦੇ ਅੱਗੇ ਖੜ੍ਹ ਜਾਵੋ। ਪ੍ਰਭੂ ਨੂੰ ਕਹੋ, ਪ੍ਰਭੂ, ਮੇਰੇ ਤੋਂ ਆਹ ਗਲਤੀ ਹੋ ਗਈ ਹੈ, ਪ੍ਰਭੂ, ਮੇਰੇ ਤੋਂ ਗੁਨਾਹ ਹੋ ਗਿਆ ਹੈ। ਤੇ ਪਰਮੇਸ਼ਵਰ ਤੁਹਾਨੂੰ ਇਸ ਸਾਈਕਲ ਦੇ ਵਿੱਚੋਂ ਧੱਕੇ ਮਾਰ ਕੇ ਨਹੀਂ ਕੱਢੇਗਾ, ਪਰਮੇਸ਼ਵਰ ਆਪਣਾ ਮੂੰਹ ਪਾਸੇ ਨਹੀਂ ਕਰੇਗਾ, ਪਰਮੇਸ਼ਵਰ ਆਪਣੇ ਕੰਨ ਬੰਦ ਨਹੀਂ ਕਰੇਗਾ। ਜਦੋਂ ਤੁਸੀਂ ਕਹੋਗੇ ਕਿ ਪ੍ਰਭੂ, ਮੈਂ ਗੁਨਾਹ ਕੀਤਾ ਹੈ, ਪ੍ਰਭੂ, ਮੈਂ ਤੇਰੀ ਬਦੀ ਕੀਤੀ ਹੈ, ਜਦੋਂ ਤੁਸੀਂ ਆਪਣੇ ਦਿਲ ਤੋਂ ਆਵਾਜ਼ ਦੋਗੇ ਤੇ ਖੁਦਾ ਦੇ ਲੋਕੋ, ਤੁਸੀਂ ਆਪਣੀਆਂ ਅੱਖਾਂ 'ਚ ਦਰਸ਼ਨ ਵੇਖੋਗੇ ਕਿ ਤੁਹਾਡੇ ਸਾਹਮਣੇ ਤੁਹਾਡਾ ਅੱਬਾ, ਤੁਹਾਡਾ ਪਿਤਾ, ਉਹ ਦੋਨੇ ਬਾਹਾਂ ਖਿਲਾਰ ਕੇ ਖੜ੍ਹ ਗਿਆ ਹੈ ਤੇ ਤੁਹਾਨੂੰ ਬੁਲਾ ਰਿਹਾ ਹੈ। ਤੁਹਾਡਾ ਪਾਪ ਮਾਫ ਹੋ ਗਿਆ ਹੈ, ਕਿਉਂਕਿ ਯਿਸੂ ਦੇ ਲਹੂ ਨੇ ਤੁਹਾਡੇ ਪਾਪ ਨੂੰ ਧੋ ਦਿੱਤਾ ਹੈ।
ਆਮੀਨ।
ਖੁਦਾ ਦੇ ਲੋਕੋ, ਸ਼ੈਤਾਨ ਕਈ ਵਾਰੀ ਤੁਹਾਡੇ ਵਧਦੇ ਅਭਿਸ਼ੇਕ ਨੂੰ ਵੇਖ ਕੇ, ਤੁਹਾਡੀ ਵਧਦੀ ਪ੍ਰਾਰਥਨਾ ਨੂੰ ਵੇਖ ਕੇ, ਤੁਹਾਡੇ ਵਧਦੇ ਪਰਮੇਸ਼ਰ ਦੇ ਪ੍ਰਤੀ ਜਨੂੰਨ ਨੂੰ ਵੇਖ ਕੇ ਉਹ ਚੋਗਾ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਸ਼ਾਉਲ ਨੂੰ ਵੀ ਚੋਗਾ ਪਾਇਆ ਉਹਨੇ, ਦਾਊਦ ਨੂੰ ਵੀ ਚੋਗਾ ਪਾਇਆ। ਵਾਰੀ ਤੁਹਾਡੀ ਹੈ।